I R C C ਨੇ ਹਫ਼ਤੇ ਦੇ ਤੀਸਰੇ express entry draw ਵਿੱਚ ਤਿੰਨ ਹਜ਼ਾਰ ਸੱਤ ਸੌ ਪੰਜਾਹ ਉਮੀਦਵਾਰਾਂ ਨੂੰ ਸੱਦਾ ਦਿੱਤਾ। Immigration Refugee and Citizenship Canada I R C C ਨੇ ਹਫ਼ਤੇ ਦੇ ਤੀਸਰੇ express entry draw ਦੇ ਵਿੱਚ ਅਪਲਾਈ ਕਰਨ ਲਈ ਸੱਦਾ ਪੱਤਰ ਜਾਰੀ ਕੀਤਾ। ਵਿਭਾਗ ਨੇ ਸਿਹਤ ਸੰਭਾਲ ਕਿੱਤਿਆਂ ਸ਼੍ਰੇਣੀ ਆਧਾਰਿਤ ਚੋਣ ਡਰਾ ਦੇ ਵਿੱਚ ਤਿੰਨ ਹਜ਼ਾਰ ਸੱਤ ਸੌ ਪੰਜਾਹ I T A ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਚਾਰ ਸੌ ਪੰਤਾਲੀ ਦੀ ਜਿੱਥੇ ਜ਼ਰੂਰਤ ਹੁੰਦੀ ਹੈ। ਇਸ ਹਫ਼ਤੇ ਦਾ ਦੂਜਾ ਸ਼੍ਰੇਣੀ ਆਧਾਰਿਤ ਡਰਾ ਸੀ ਤੇ ਇਹ ਚਾਰ ਜੁਲਾਈ ਨੂੰ ਡਰਾ ਤੋਂ ਬਾਅਦ ਹੈ, ਜੋ ਵਪਾਰਕ ਕਿੱਤਿਆਂ ਵਿੱਚ ਅਠਾਰਾਂ ਸੌ ਉਮੀਦਵਾਰਾਂ ਲਈ ਸ਼੍ਰੇਣੀ ਆਧਾਰਿਤ ਚੋਣ ਡਰਾ ਸੀ। I R C C ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਦੋ ਜੁਲਾਈ ਨੂੰ ਇੱਕ ਡਰਾ ਵੀ ਆਯੋਜਿਤ ਕੀਤਾ ਸੀ, ਜਿਸ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵਿੱਚ ਸਿਰਫ ਉਮੀਦਵਾਰਾਂ ਤੇ ਵਿਚਾਰ ਕੀਤਾ ਗਿਆ ਸੀ। ਨੌ ਸੌ ਵੀਹ ਸੱਦੇ ਗਏ ਉਮੀਦਵਾਰਾਂ ਵਿੱਚੋਂ ਘੱਟੋ-ਘੱਟ ਸੱਤ ਸੌ ਉਨਤਾਲੀ ਸੀ ਆਰ ਐਸ ਸਕੋਰ ਦੀ ਜਿੱਥੇ ਜ਼ਰੂਰਤ ਸੀ। ਇਸ ਦੇ ਨਾਲ ਇਸ ਹਫ਼ਤੇ ਜਾਰੀ ਕੀਤੇ ਗਏ I T A ਦੀ ਕੁੱਲ ਸੰਖਿਆ ਛੇ ਹਜ਼ਾਰ ਚਾਰ ਸੌ ਸੱਤਰ ਹੋ ਚੁੱਕੀ ਹੈ, ਜੋ ਅਪ੍ਰੈਲ ਤੋਂ ਬਾਅਦ ਜਾਰੀ ਕੀਤੇ ਗਏ I T A ਦੀ ਸਭ ਤੋਂ ਵੱਧ ਸੰਖਿਆ ਦੱਸੀ ਜਾ ਰਹੀ ਹੈ। ਪ੍ਰੋਗਰਾਮ ਖਾਸ ਡਰਾ ਦਾ ਜਿੱਥੇ ਹਾਲੀਆ ਰੁਝਾਨ ਇਸ ਸਾਲ ਦੇ ਸ਼ੁਰੂ ਵਿੱਚ ਹੋਇਆ ਸੀ ਤੇ ਤੀਹ ਮਈ ਤੋਂ I R C C ਨੇ ਚਾਰ ਪ੍ਰੋਗਰਾਮ ਵਿਸ਼ੇਸ਼ ਡਰਾ ਰੱਖੇ ਹਨ, ਜਿਨ੍ਹਾਂ ਵਿੱਚ ਪੀ ਐਨ ਪੀ ਉਮੀਦਵਾਰਾਂ ਦੇ ਲਈ ਵਿਸ਼ੇਸ਼ ਡਰਾ ਸਿਰਫ ਐਂਟਰੀ ਪੂਲ ਦੇ ਉਮੀਦਵਾਰਾਂ ਤੇ ਵਿਚਾਰ ਕਰਦੇ, ਜਿਨ੍ਹਾਂ ਨੇ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਜਿਵੇਂ ਕਿ C E C Federal Skilled Worker Program ਜਾਂ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਰਾਹੀਂ ਅਰਜ਼ੀ ਦਿੱਤੀ ਸੀ। ਤੇ ਇੱਕ ਪੀ ਐਨ ਪੀ ਸਿਰਫ ਡਰਾ ਦੇ ਮਾਮਲੇ ਵਿੱਚ ਉਮੀਦਵਾਰਾਂ ਨੂੰ ਸਿਰਫ ਤਾਂ ਹੀ ਮੰਨਿਆ ਜਾਂਦਾ ਜੇਕਰ ਉਹਨਾਂ ਨੂੰ ਇੱਕ ਪੀ ਐਨ ਪੀ ਦੀ ਐਕਸਪ੍ਰੈਸ ਐਂਟਰੀ ਆਨਲਾਈਨ ਸਕੀਮ ਦੇ ਦੁਆਰਾ ਜਿੱਥੇ ਨਾਮਜ਼ਦ ਕੀਤਾ ਜਾਂਦਾ। ਤੇ ਇਸ ਪ੍ਰਤੀਕਿਰਿਆ ਜਿਸ ਨੂੰ ਅਨਹਾਜ਼ ਨਾਮਜ਼ਦਗੀ ਵਜੋਂ ਵੀ ਜਾਣਿਆ ਜਾਂਦਾ। ਹਾਲ ਹੀ ਵਿੱਚ ਮਈ ਦੋ ਹਜ਼ਾਰ ਤੇਈ ਦੇ ਅੰਦਰ ਸ਼੍ਰੇਣੀ ਆਧਾਰਿਤ ਚੋਣ ਡਰਾ ਸ਼ੁਰੂ ਕੀਤੇ ਜਾਣ ਤੋਂ ਬਾਅਦ ਇਸ ਕਿਸਮ ਦਾ ਡਰਾ ਨਹੀਂ ਹੋਇਆ ਸੀ। ਹਾਲਾਂਕਿ ਇਸ ਸਾਲ ਜਨਵਰੀ ਤੋਂ I R C C Canada ਵਿੱਚ ਅਸਥਾਈ ਨਿਵਾਸੀਆਂ ਤੇ ਉੱਚ ਪੱਧਰਾਂ ਨੂੰ ਸਥਿਰ ਕਰਨ ਦਾ ਕੰਮ ਕਰ ਰਿਹਾ। ਅਜਿਹਾ ਕਰਨ ਦਾ ਇੱਕ ਤਰੀਕਾ ਅਸਥਾਈ ਨਿਵਾਸੀਆਂ ਦੀ ਪੇਸ਼ਕਸ਼ ਹੈ ਜੋ ਕੈਨੇਡਾ ਵਿੱਚ ਕੰਮ ਦਾ ਅਧਿਐਨ ਪਰਮਿਟ ਵਰਕ ਵੀਜ਼ਾ ਤੇ ਨੇ। ਸਥਾਈ ਨਿਵਾਸੀ ਪੀ ਆਰ ਲਈ ਹੋਰ ਵਿਕਲਪ ਨੇ। ਬਹੁਤ ਸਾਰੇ ਅਸਥਾਈ ਨਿਵਾਸੀ ਜਿਨ੍ਹਾਂ ਨੇ ਸਥਾਈ ਨਿਵਾਸ ਦੀ ਅਰਜ਼ੀ ਦਿੱਤੀ ਅਤੇ ਵਰਤਮਾਨ ਦੇ ਵਿੱਚ ਖਾਸ ਕਰਕੇ ਕੈਨੇਡਾ ਵਿੱਚ ਰਹਿ ਰਹੇ ਨੇ ਜਾਂ ਕੈਨੇਡਾ ਵਿੱਚ ਰਹਿਣ ਦਾ ਤਜਰਬਾ ਰੱਖਦੇ ਨੇ, ਸੀ ਈ ਸੀ ਦੁਆਰਾ ਪੀ ਆਰ ਲਈ ਅਰਜ਼ੀ ਦਿੰਦੇ ਨੇ ਤੇ ਇਹੀ ਹਾਲ ਪੀ ਐਨ ਪੀ ਦੇ ਉਮੀਦਵਾਰਾਂ ਦਾ ਵੀ ਹੈ। ਇਸ ਦਾ ਮਤਲਬ ਇਹ ਹੈ ਕਿ I R C C Federal High Skilled Worker Express Entry ਲਈ ਆਪਣੇ ਸਾਲਾਨਾ ਟੀਚੇ ਨੂੰ ਪੂਰਾ ਕਰ ਸਕਦਾ ਹੈ। ਜਿਵੇਂ ਕਿ ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਵਿੱਚ ਦਰਸਾਇਆ ਵੀ ਗਿਆ ਕਿ ਕੈਨੇਡਾ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਘਟਾ ਦਿੱਤੀ ਗਈ ਹੈ।
ਤੇ ਉੱਥੇ ਹੀ ਦੱਸ ਦਈਏ ਕਿ ਕੁਝ ਕੁ ਅਪਡੇਟਸ ਜੋ I R C ਦੀ ਸੰਖਿਆ ਦੇ ਨਾਲ ਰਿਲੇਟਡ ਨੇ, ਜਿਨ੍ਹਾਂ ਦੇ ਵਿੱਚ ਡਰਾ ਡੇ ਟਾਈਪ ਤੇ ਡਰਾ ਟਾਈਪ ਵੀ ਦੱਸਿਆ ਗਿਆ, ਨੰਬਰ ਆਫ I T A ਤੇ ਮਿਨੀਮਮ C R S score ਦੀ ਗੱਲ ਜਿੱਥੇ ਕੀਤੀ ਗਈ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਜੁਲਾਈ ਦੇ ਵਿੱਚ ਹੈਲਥ ਕੇਅਰ ਪੇਸ਼ੇ ਦੇ ਅੰਦਰ ਤਿੰਨ ਹਜ਼ਾਰ ਸੱਤ ਸੌ ਪੰਜਾਹ ਜਿੱਥੇ ਸਕੋਰਾਂ ਦੀ ਗੱਲ ਕੀਤੀ ਜਾਵੇ ਤਾਂ ਚਾਰ ਸੌ ਪੰਤਾਲੀ ਰਹੇ ਨੇ, ਤੇ ਉੱਥੇ ਵਪਾਰਕ ਕਿੱਤਿਆਂ ਦੇ ਉੱਪਰ ਅਠਾਰਾਂ ਸੌ ਤੇ ਖਾਸ ਕਰਕੇ ਮਿਨੀਮਮ ਸਕੋਰ ਚਾਰ ਸੌ ਛੱਤੀ, ਤੇ ਉੱਥੇ ਹੀ ਸੂਬੇ ਦੇ ਨਾਮਜ਼ਦ ਪ੍ਰੋਗਰਾਮਾਂ ਦੀ ਗੱਲ ਕੀਤੀ ਜਾਵੇ ਤਾਂ ਨੌ ਸੌ ਵੀਹ ਤੇ ਸੀ ਆਰ ਸਕੋਰ ਇਸ ਵਿੱਚ ਸੱਤ ਸੌ ਉਨਤਾਲੀ ਰੱਖੇ ਗਏ ਸਨ। ਇਸੇ ਤਰ੍ਹਾਂ ਹੀ ਇਹ ਸੂਚੀ ਕਾਫੀ ਲੰਬੀ ਹੈ, ਜਿਸ ਦੇ ਵਿੱਚ ਬਹੁਤ ਸਾਰੇ ਕਿੱਤਿਆਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਗਿਆ ਹੈ। Express Entry Application Management System ਨੂੰ ਦੋ ਹਜ਼ਾਰ ਪੰਦਰਾਂ ਵਿੱਚ I R C C ਦੁਆਰਾ ਇਨ ਡਿਮਾਂਡ ਮਨੁੱਖੀ ਪੂੰਜੀ ਵਿਸ਼ੇਸ਼ਤਾ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਅਤੇ ਉਹਨਾਂ ਦੀਆਂ ਅਰਜ਼ੀਆਂ ਦੀ ਤੇਜ਼ੀ ਨਾਲ ਪ੍ਰਤੀਕਿਰਿਆ ਕਰਨ ਦੇ ਤਰੀਕੇ ਵਜੋਂ ਵੀ ਪੇਸ਼ ਕੀਤਾ ਗਿਆ ਸੀ। ਤੇ ਇਹ F S W P, S F S T P ਅਤੇ C E C ਦੀਆਂ ਅਰਜ਼ੀਆਂ ਦੀ ਨਿਗਰਾਨੀ ਕਰਦਾ ਹੈ। ਐਕਸਪ੍ਰੈਸ ਐਂਟਰੀ ਦੁਆਰਾ ਵਰਤੀ ਗਈ C R S ਕਿਸੇ ਉਮੀਦਵਾਰ ਦੀ ਯੋਗਤਾ ਜਾਂ ਮੁਲਾਂਕਣ ਕਰਨ ਲਈ ਮਨੁੱਖੀ ਪੂੰਜੀ ਦੇ ਕਾਰਕ ਜਿਵੇਂ ਕਿ ਉਮਰ, ਕੰਮ ਦਾ ਤਜਰਬਾ, ਪੇਸ਼ੇ, ਭਾਸ਼ਾ ਦੀ ਯੋਗਤਾ ਅਤੇ ਕਿੱਤੇ ਤੇ ਵਿਚਾਰ ਕਰਦੀ ਹੈ। ਹਰੇਕ ਕਾਰਕ ਨੂੰ ਇੱਕ ਸਕੋਰ ਦਿੱਤਾ ਗਿਆ ਅਤੇ ਇਕੱਠੇ ਜੋੜਿਆ ਜਾਂਦਾ ਹੈ, ਤਾਂ ਉਮੀਦਵਾਰ ਨੂੰ ਉਸ ਦਾ ਸਮੁੱਚਾ ਸੀ ਆਰ ਸਕੋਰ ਪ੍ਰਾਪਤ ਹੁੰਦਾ ਹੈ। ਉਮੀਦਵਾਰ ਦਾ C R S score ਜਿੰਨਾ ਉੱਚਾ ਹੋਵੇਗਾ, ਆਉਣ ਵਾਲੇ ਡਰਾ ਵਿੱਚ I T A ਪ੍ਰਾਪਤ ਕਰਨ ਦੀ ਸੰਭਾਵਨਾ ਉਨੀ ਹੀ ਉਸ ਦੀ ਜ਼ਿਆਦਾ ਹੋ ਜਾਵੇਗੀ। ਪ੍ਰੋਗਰਾਮ ਵਿਸ਼ੇਸ਼ ਡਰਾ ਦੀ ਸ਼੍ਰੇਣੀ ਤੇ ਚੋਣ ਡਰਾ ਦੇ ਵਿੱਚ ਜਨਰਲ ਡਰਾ ਸਮੇਤ ਕਈ ਤਰ੍ਹਾਂ ਦੀਆਂ ਐਕਸਪ੍ਰੈਸ ਐਂਟਰੀਆਂ ਨੇ, ਤੇ ਜਨਰਲ ਡਰਾ ਸਾਰੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਉਹਨਾਂ ਦੇ ਪ੍ਰੋਗਰਾਮਾਂ ਜਾਂ ਕਿੱਤੇ ਦੀ ਪਰਵਾਹ ਕੀਤੇ ਬਿਨਾਂ ਮੰਨਦੇ ਨੇ। ਤੇ ਸ਼੍ਰੇਣੀ ਆਧਾਰਿਤ ਚੋਣ ਬਾਰੇ ਵੀ ਗੱਲ ਕਰ ਲਈਏ ਤਾਂ ਇਹ ਡਰਾ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਦੇ ਕਰਮਚਾਰੀਆਂ ਦੇ ਲਈ ਇਨ ਡਿਮਾਂਡ ਵਿਸ਼ੇਸ਼ਤਾ ਵਾਲੇ ਜਾਂ ਰਾਸ਼ਟਰੀ ਫ੍ਰੈਂਚ ਬੋਲਣ ਵਾਲੇ ਜਨਸੰਖਿਆ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਲਈ I R C C ਦੁਆਰਾ ਸਿੰਗਲ ਆਊਟ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਲਈ ਇੱਕ ਵਿਧੀ ਵਜੋਂ ਪੇਸ਼ ਕੀਤੇ ਗਏ ਸਨ। ਤੇ I R C C ਨੇ I T A ਪ੍ਰਾਪਤ ਕਰਨ ਲਈ ਉਮੀਦਵਾਰਾਂ ਲਈ ਛੇ ਸੰਭਵ ਸ਼੍ਰੇਣੀਆਂ ਵੀ ਪੇਸ਼ ਕੀਤੀਆਂ, ਜਿਸ ਵਿੱਚ ਸਭ ਤੋਂ ਪਹਿਲਾਂ ਹੈਲਥ ਕੇਅਰ ਦੇ ਆਪਸ਼ਨਸ ਦੀ ਗੱਲ ਕੀਤੀ ਜਾਵੇ ਤਾਂ ਦੂਜੇ ਨੰਬਰ ਤੇ ਵਿਗਿਆਨ, ਟੈਕਨੋਲੋਜੀ, ਇੰਜੀਨੀਅਰ ਅਤੇ ਗਣਿਤ ਦੇ ਪੇਸ਼ੇ, ਤੀਸਰੇ ਵਪਾਰਕ ਕਿੱਤੇ ਜਿਵੇਂ ਤਰਖਾਣ, ਪਲੰਬਰ ਅਤੇ ਠੇਕੇਦਾਰ, ਤੇ ਚੌਥਾ ਆਵਾਜਾਈ ਦੇ ਕਿੱਤੇ, ਤੇ ਪੰਜਵਾਂ ਖੇਤੀਬਾੜੀ ਅਤੇ ਭੋਜਨ ਦੇ ਕਿੱਤੇ, ਤੇ ਛੇਵਾਂ ਫ੍ਰੈਂਚ ਭਾਸ਼ਾ ਦੀ ਮੁਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਵਾਸਤੇ। ਇਹ ਡਰਾ ਵਿਸ਼ੇਸ਼ ਪ੍ਰੋਗਰਾਮ ਨਹੀਂ ਹੈ ਤੇ ਔਸਤਨ ਸੀ ਆਰ ਸਕੋਰ ਜਦੋਂ ਆਮ ਡਰਾ ਦੇ ਮੁਕਾਬਲੇ ਤੋਂ ਘੱਟ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ।